ਇਹ ਖੜਾ ਟਰੈਕਟਰ, ਉਹ ਪੰਪ ਮਗਰ ਟਰੈਕਟਰ। ਇਹ ਚੱਲਦੀ ਸਪਰੇ ਟਮਾਟਰਾਂ ਨੂੰ। ਦੋਵਾਂ ਕਿੱਲਿਆਂ ਦੀ ਵਾੜ ਆ, ਇਹ ਸਾਰੀ ਪੈਪ ਜਾਣੀ ਆ। ਵੇਖ ਲਓ, ਏਦਾਂ ਹੁੰਦੀ ਜੇ ਸਪਰੇ। ਆਹ ਕਿੱਡੀ ਦੂਰ ਹੈ, ਵੇਖ ਲਓ। ਏਦਾਂ ਚੱਲਦੀ ਸਪਰੇ। ਇੱਧਰ ਖਲੋਤਾ ਜਾ ਕੇ ਨਿੱਕੂ ਤੇ ਜਾਂ ਸਿੱਧੂ। ਵੇਖੋ ਕਿੰਨੇ ਵੱਜਦੇ, ਸੱਤ ਵੱਜਦੇ ਤੇ ਅੱਠ ਵੱਜਦੇ। ਇਹਨਾਂ ਨੂੰ ਆਂਦੇ ਸੇਰੇ, ਤੜਕੇ ਹੀ ਆ ਜਾਓ ਇੱਥੇ ਬਾ।
ਡੋਂਕੀ ਬੜੀ ਔਖੀ ਹੈ।
Italy ਤੇ ਆਉਣਾ ਹੀ ਪੈਣਾ ਤੇ।
ਕੋਈ Italy ਆ ਜਾਓ।
ਏਦਾਂ ਦੀ Italy ਦੇ ਵਿੱਚ ਸਪਰੇ ਟਮਾਟਰਾਂ ਨੂੰ। ਵੇਖ ਲਓ, ਕੁੱਖ ਨਹੀਂ ਜੇ ਦਿਖਦਾ। ਇਹੋ ਜਿਹੇ ਕੰਮ ਕਾਰ ਕਰਨੇ ਪੈਂਦੇ ਬਸ। ਦੂਜੇ ਤੀਜੇ ਦਿਨ ਸਪਰੇਅ ਕਰਾਉਂਦਾ ਰੋਜ਼। ਕੱਲ੍ਹ ਉੱਤੇ ਕੀਤੀ, ਅੱਜ ਥੱਲੇ ਮੈਂ ਕਰਨੀ। ਬਸ ਤੁਰੇ ਜਾਣਾ ਤੇ ਮੁੜ ਆਉਣਾ। ਹੈਗੀ ਡੇਢ ਕੁ ਕਿੱਲੇ ਦੀ ਲਾਮ ਹੋਣੀ ਮੇਰੇ ਹਿਸਾਬ ਨਾਲ। ਸਵੇਰੇ ਤੋੜਨ ਵਾਲੇ ਵੀ ਹੋਏ, ਲਾਲ ਹੋਏ ਆ ਤੇ ਤੋੜਨੇ ਵੀ ਆ ਸਵੇਰੇ। ਸਪਰੇਅ ਕਰਾ ਕੇ ਅਗਲੇ ਦਿਨ ਤੜਾ ਦਿੰਦੇ। ਇਹ ਆ Italy ਵਾਲੇ, ਇੱਦਾਂ ਕਰਨੀਆਂ ਪੈਂਦੀਆਂ ਮਿਹਨਤਾਂ ਕਮਾਈਆਂ। ਇੱਥੇ ਕਿਹੜੇ ਸੌਖੇ ਬਣ ਜਾਂਦੇ। ਸਵੇਰ ਦਾ ਤੋਰਿਆ, ਸਵੇਰੇ ਤੋੜੇ ਪਹਿਲਾਂ, ਹੁਣ ਸਪਰੇਅ ਕਰਨੇ ਬਾਰਾਂ ਵਜੇ ਤੋਂ ਬਾਅਦ। ਵੇਖ ਲਓ, ਇਹ ਮੁੰਡਾ ਖਿੱਚਦਾ ਪੈਪ, ਵੇਖ ਲਓ, ਇਹਨੂੰ ਪੈਪ ਖਿੱਚਣ ਤੇ ਲਾਇਆ। ਏਦਾਂ ਕਰਕੇ ਪੈਪ ਖਿੱਚੀ ਦੀ, ਕੱਲੀ ਕੱਲੀ ਲਾਈਨ ਨੂੰ ਸਪਰੇਅ ਕਰਨੀ। ਆਹ ਆਈ ਇਕੱਠੀ ਪੈਪ। ਉਹ ਟਰੈਕਟਰ ਖੜਾ, ਦੋ ਜਣੇ ਪਰੇ ਲੱਗੇ।
ਆਹ ਵੇਖੋ ਵੀਰ ਜੀ Italy ਦੇ ਕੰਮ, ਸਪਰੇਆਂ ਹੁੰਦੀਆਂ ਟਮਾਟਰਾਂ ਨੂੰ ਤੇ ਔਖਾ ਹੀ ਜੇ ਕੰਮ ਇੱਥੇ Italy. ਮੇਰੇ ਭਰਾ ਜਿੰਨੇ ਵੀ ਆਉਣਾ ਤੇ ਪਹਿਲਾਂ ਨੀਵੇਂ ਲੱਕ ਹੋ ਕੇ ਆਵੇ, ਜਿੰਨਾ ਚਿਰ ਵੀ ਹੋਇਆ ਜਾਂਦਾ, ਇਹ ਲੱਕ ਨਹੀਂ ਸਿੱਧਾ ਹੋਣ ਦਿੰਦੇ। ਆਹ ਵੀਰ ਵੇਖ ਲਓ, ਆਉਂਦਾ ਨਾ ਨੱਚਦਾ ਹੀ। ਮੇਰੇ ਭਰਾ ਆਪੋ ਆਪਣਾ ਵੇਖ ਕੇ ਆਇਓ।
ਪਹਿਲਾਂ ਇਹ ਚੱਲਦੀ ਟਮਾਟਰਾਂ ਦੀ ਤੜਾਈ।
ਆ ਜਾਓ, ਇੱਕ ਉਹ ਤੁਰਿਆ ਫਿਰਦਾ ਜੀ, ਇਹਨੂੰ ਆਂਦੇ Italy. ਜਿੰਨੇ ਹੈਲਪ ਕਰਾਉਣੀ ਆ ਸਕਦਾ।
ਇਹ ਬਣਦਾ ਗੱਤਾ, ਮਸ਼ੀਨ ਦੀ ਆਵਾਜ਼ ਜ਼ਿਆਦੀ ਸਾਡੀ ਆਉਣੀ ਨਹੀਂ। ਗੱਤਾ ਬਣਦਾ, ਇਹ ਚੱਲਦੀਆਂ ਮਸ਼ੀਨਾਂ ਗੱਤੇ ਨਾਲ। ਸਾਰਾ ਹੀ ਗੱਤਾ ਇਸ ਤਰ੍ਹਾਂ ਟਮਾਟਰ ਪੈਕ ਹੁੰਦੇ ਆ। ਗੱਤੇ ਦੀਆਂ ਧਾਂਕਾਂ ਲਾਤੀਆਂ ਇੱਕ ਦਿਨ ਚ। ਚੱਲ ਦੇ ਵਿਊ, ਤੂੰ ਕੀ ਆਨਾ?
ਸਵੇਰ ਦੇ ਲੱਗੇ ਆ, ਗਰੀਬ ਬੰਦੇ ਆ, ਪੈਰਾਂ 'ਚੋਂ ਸੇਕ ਨਿਕਲਦਾ ਆ, ਗਲਾ ਖਰਾਬ ਹੋਇਆ ਪਿਆ ਬਹੁਤ ਜ਼ਿਆਦਾ।